ਕਿਹਦੀਆਂ ਮਾਸੀਆਂ ਲਵੇ ਰਹਿ ਰਹੀ ਹੈ?
ਆਪਦੀਆਂ ਮਾਸੀਆਂ ਉਹਦੀਆਂ, ਮੇਰੀਆਂ ਮਾਸੀਆਂ ਸੱਸਾਂ ਜੀ।
ਅੱਛਾ, ਸੱਸ ਮਾਸੀਆਂ ਲਵੇ ਰਹਿ ਰਹੀ ਹੈ। ਤੈਨੂੰ ਕੀ ਪਤਾ ਵੀ ਉਹਦੇ ਲਵੇ ਰਹਿ ਰਹੀ ਹੈ?
ਇਹ ਸਰ ਵੀਡੀਓ ਆਉਂਦੀਆਂ ਉਹਨਾਂ ਦੀਆਂ ਇਕੱਠੀਆਂ ਦੀਆਂ ਪਾਉਂਦੀ ਆ ਵੀਡੀਓ ਮਾਈ ਨਾਲ ਨੈਟ ਦੇ ਉੱਤੇ। ਉਸੇ ਮੁੰਡੇ ਨਾਲ ਵੀ ਬੰਦਿਆਂ ਨੇ ਵੇਖੀਆਂ ਵੀਡੀਓ, ਕਈਆਂ ਨੇ ਮੈਨੂੰ ਦੱਸਦੇ ਆ, ਤੇ ਮਾਸੀਆਂ ਦੇ ਨਾਲ ਵੀ ਪਾਉਂਦੀ ਆ।
ਬੱਚੇ ਕਏ ਨੇ?
ਦੋ ਗੁੱਡੀਆਂ ਵਾ ਜੀ ਮੇਰੀਆਂ, ਦੋ ਬੱਚੇ ਮੇਰੇ ਪੂਰੇ ਹੋਏ ਆ।
ਪੰਚਾਇਤ 'ਚ ਵੀ ਲੈ ਕੇ ਗਏ ਤੂੰ ਕਦੇ?
ਪੰਚਾਇਤ ਦੇ ਵਿੱਚ ਵੀ ਹੋਈ ਆ ਜੀ ਗੱਲਬਾਤ, ਪੂਰੀ ਪੰਚਾਇਤ ਆਪਣੀ ਸਪੋਰਟ ਕਰਦੀ ਆ। ਜੇ ਮੇਰੇ ਘਰੇ ਆਵੇ ਜੀ, ਮੈਂ ਤੇ ਆਪਣੇ ਘਰੇ ਲਿਆਉਣੀ ਚਾਹੁੰਦਾ ਵਾਂ, ਮੇਰੇ ਘਰੇ ਆਵੇ, ਆਪਣਾ ਬੱਚਿਆਂ ਨੂੰ ਸਾਂਭੇ।
ਦੋਸਤੋ, ਫੋਨ ਆਇਆਗਾ ਬਾਈ ਦਾ ਤਰਨ ਤਾਰਨ ਜ਼ਿਲ੍ਹੇ ਚੋਂ। ਮਸਲਾ ਇਹਦਾ ਵੀ ਕੋਈ ਇਹ ਦੋ ਬੇਟੀਆਂ ਨੂੰ ਲਈ ਦਰ-ਦਰ ਫਿਰ ਰਿਹਾ ਹੈਗੀਆਂ ਧੀਆਂ, ਇਹਦੇ ਘਰ ਵਾਲੀ ਛੱਡ ਕੇ ਇਹਨੂੰ ਚਲੀ ਗਈ। ਹਾਂ ਬਾਈ ਜੀ, ਕੀ ਨਾਮ ਹੈ ਤੇਰਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਮੇਜਰ ਸਿੰਘ, ਮਾੜਾ ਜਿਹਾ ਉੱਚੀ ਆਵਾਜ਼ 'ਚ ਗੱਲ ਕਰ ਕੀ।
ਹਾਂਜੀ, ਮੇਰਾ ਨਾਮ ਮੇਜਰ ਸਿੰਘ ਹੈ ਜੀ, ਜ਼ਿਲ੍ਹੇ ਤਰਨਤਾਰਨ ਚ ਪੈਂਦਾ ਵਾ ਜੀ ਇਹ।
ਕੀ ਮਸਲਾ ਹੈ ਤੇਰਾ ਪੂਰਾ?
ਹਾਂਜੀ?
ਮਸਲਾ ਕੀ ਹੈ?
ਮਸਲਾ ਮੇਰਾ ਇਹ ਹੈ ਜੀ, ਅੱਜ ਤੋਂ 2 ਸਾਲ ਹੋ ਗਏ, ਅੱਜ ਦੋ ਤੋਂ ਉੱਪਰ ਹੀ ਹੋ ਗਏ, ਨਾਲ ਦੀ ਮੇਰੀ ਇਸ ਤਰ੍ਹਾਂ ਪਿੰਡ ਦੇ ਮੁੰਡੇ ਨਾਲ ਮਾਰੀ ਸੀ।
ਤੇਰੇ ਘਰ ਦੀ?
ਉਹ ਉਹਦੇ ਨਾਲ ਹਾਂਜੀ, ਭੱਜ ਗਈ ਤੇ ਫੇਰ ਮੋੜੀ ਮਾਰੀ ਤੇ ਉਹ ਰਹੀ ਨਹੀਂ ਆ ਜੀ ਮੋੜ ਕੇ ਵੀ, ਤੇ ਸਾਡੇ ਕੋਲ ਮੇਰੀ ਭੈਣ ਕੋਲੇ ਸੀ ਤੇ ਉੱਥੋਂ ਚਲੇ ਗਈ ਆ। ਤੇ ਅਸੀਂ ਗਏ ਮਗਰ ਲੈਣ ਲੂਣ ਤੇ ਉਹਦੀਆਂ ਮਾਸੀਆਂ ਨਿਆਂ ਨਹੀਂ ਦਿੰਦੀਆਂ ਤੇ ਹੈਗੀ ਮਾਸੀਆਂ ਦੇ ਕੋਲ ਹੀ ਆ। ਅੱਜ 2 ਸਾਲ ਹੋ ਗਏ, ਮੈਂ ਆਪਣੀਆਂ ਧੀਆਂ ਨੂੰ ਤੇ ਆਪ ਰੋਟੀ ਪਾਣੀ ਤੋਂ ਬੜਾ ਔਖਾ ਵਾਂ।
ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ ਜੀ, ਮੇਰੇ ਵਿਆਹ 2014 ਦੇ ਲਾਸਟ ਮਹੀਨੇ 'ਚ ਹੋਇਆ ਸੀ ਜੀ, 10 ਸਾਲ ਮੇਰੇ ਵਿਆਹ ਨੂੰ ਹੋਏ ਆ ਜੀ।
11 ਹੋ ਗਏ, 11 12।
ਹਾਂਜੀ, 11 12।
ਬੱਚੇ ਕਏ ਨੇ, ਦੋ ਨੇ?
ਦੋ ਗੁੱਡੀਆਂ ਵਾ ਜੀ ਮੇਰੀਆਂ, ਦੋ ਬੱਚੇ ਮੇਰੇ ਪੂਰੇ ਹੋਏ ਆ, ਇੱਕ ਮੁੰਡਾ ਪੂਰਾ ਹੋਇਆ, ਇੱਕ ਗੁੱਡੀ ਪੂਰੀ ਹੋਈ ਹੈ ਜੀ।
ਹੁਣ ਦੋ ਬੱਚੀਆਂ ਨੇ?
ਦੋ ਬੱਚੀਆਂ ਹੁਣ ਮੇਰੇ ਕੋਲ, ਇੱਕ 10 ਸਾਲ ਦੀ ਆ, ਨੌਵੇਂ ਮਹੀਨੇ ਚ ਨੂੰ ਪਿਛਲੇ ਚ 10 ਸਾਲ ਹੋ ਗਏ ਆ, ਆ 11ਵਾਂ ਲੱਗਾ ਹੈ। ਤੇ ਇੱਕ 4 ਸਾਲ ਦੀ ਹੈ ਜੀ।
ਲੈ ਵੀ ਦੋਸਤੋ, ਦੇਖ ਸਕਦੇ ਹੋ ਬਾਈ ਦਾ ਤਰਨ ਤਾਰਨ ਜ਼ਿਲ੍ਹੇ ਚੋਂ ਫੋਨ ਆਇਆ ਹੈ, ਜੋ ਧੀਆਂ ਦੇ ਮਸਲੇ ਹੱਲ ਨੇ। ਦੇਖੋ ਹੁਣ ਫੋਨ ਆਇਆ, ਕਹਿੰਦਾ ਵੀ ਮੇਰੇ ਘਰ ਵਾਲੀ ਹੈ ਜਿਹੜੀ ਪਿੰਡ ਦੇ ਮੁੰਡੇ ਨਾਲ ਜਾਂ ਊਂ ਚਲੀ ਗਈ, ਵੀ ਮਾਸੀਆਂ ਕੋਲੇ ਰਹਿ ਰਹੀ ਹੈ ਤੇ ਪਰ ਮਾਸੀਆਂ ਮਿਲਣ ਨਹੀਂ ਦੇ ਰਹੀਆਂ। ਹੁਣ ਦੋ ਬੱਚੀਆਂ ਨੂੰ ਲੈ ਕੇ ਕਿਵੇਂ ਸਾਂਭੂਗਾ? ਹੁਣ ਮੁਟਿਆਰਾਂ ਹੋ ਰਹੀਆਂ ਨੇ ਅੱਗੇ ਬੱਚੀਆਂ। ਯਾਰ ਵੀਡੀਓ ਸ਼ੇਅਰ ਕਰ ਦਿਓ, ਇਹਦੀ ਮਾਂ ਤੱਕ ਪਹੁੰਚ ਜੇ, ਕੋਈ ਪ੍ਰਸ਼ਾਸਨ ਤੱਕ। ਪੰਚਾਇਤ 'ਚ ਵੀ ਲੈ ਕੇ ਗਏ ਤੂੰ ਕਦੇ?
ਪੰਚਾਇਤ ਦੇ ਵਿੱਚ ਵੀ ਹੋਈ ਆ ਜੀ ਗੱਲਬਾਤ, ਪੂਰੀ ਪੰਚਾਇਤ ਆਪਣੀ ਸਪੋਰਟ ਕਰਦੀ ਆ। ਜਿੰਨੇ ਕੁ ਚਲੋ ਪਿੰਡ ਦੇ ਪੱਖ ਦੇ ਵਿੱਚ ਉਧਰ ਵੀ ਗੱਲ ਕਰਦੇ ਹੋਣਗੇ, ਸਾਡੇ ਨਾਲ ਵੀ। ਸਾਡੀ ਗੱਲ ਉਸ ਤਰ੍ਹਾਂ ਤੇ ਦੋਵਾਂ ਪੰਚਾਇਤਾਂ ਨੇ ਸੁਣੀ ਆ, ਮੋੜਿਆ ਕੀਤਾ ਉਹਨੂੰ, ਪਰ ਉਹ ਮੁੰਡਾ ਪਿੰਡ ਦਾ ਜਥੇਦਾਰ ਮੁੰਡਾ ਪਾਸ ਪਿੰਡ ਕਰਦਾ ਰਿਹਾ ਵਾ। ਉਹਨਾਂ ਯਾਨੀ ਕਿ ਵੀ ਮੁੰਡੇ ਨੇ ਮੇਰੇ ਘਰ ਵਾਲੀ ਉਹਨਾਂ ਨੇ ਮੁੰਡੇ ਦੇ ਕੋਲ ਉਹਦੇ ਅਜੇ ਵੀ ਮੇਰੇ ਹਿਸਾਬ ਨਾਲ, ਤੇ ਉਹਦੀਆਂ ਮਾਸੀਆਂ ਕੋਲੇ ਰਹਿੰਦਾ ਹੀ ਰਹਿੰਦੀ ਆ, ਤੇ ਮਾਸੀਆਂ ਮਿਲਣ ਨਹੀਂ ਦਿੰਦੀਆਂ।
ਕਿਹਦੀਆਂ ਮਾਸੀਆਂ ਲਵੇ ਰਹਿ ਰਹੀ ਹੈ?
ਆਪਦੀਆਂ ਮਾਸੀਆਂ ਉਹਦੀਆਂ, ਮੇਰੀਆਂ ਮਾਸੀਆਂ ਸੱਸਾਂ ਜੀ।
ਅੱਛਾ, ਸੱਸ ਮਾਸੀਆਂ ਲਵੇ ਰਹਿ ਰਹੀ ਹੈ। ਤੈਨੂੰ ਕੀ ਪਤਾ ਵੀ ਉਹਦੇ ਲਵੇ ਰਹਿ ਰਹੀ ਹੈ?
ਇਹ ਸਰ ਵੀਡੀਓ ਆਉਂਦੀਆਂ ਉਹਨਾਂ ਦੀਆਂ ਇਕੱਠੀਆਂ ਦੀਆਂ ਪਾਉਂਦੀ ਆ ਵੀਡੀਓ ਮਾਈ ਨਾਲ ਨੈੱਟ ਦੇ ਉੱਤੇ। ਉਸੇ ਮੁੰਡੇ ਨਾਲ ਵੀ ਬੰਦਿਆਂ ਨੇ ਵੇਖੀਆਂ ਵੀਡੀਓ, ਕਈਆਂ ਨੇ ਮੈਨੂੰ ਦੱਸਦੇ ਆ, ਤੇ ਮਾਸੀਆਂ ਦੇ ਨਾਲ ਵੀ ਪਾਉਂਦੀ ਆ।
ਅੱਛਾ, ਉਹ ਤੈਨੂੰ ਮਾਸੀਆਂ ਮਿਲਣ ਨਹੀਂ ਦੇ ਰਹੀਆਂ?
ਮੈਨੂੰ ਮਾਸੀਆਂ ਮਿਲ ਨਹੀਂ ਦੇ ਰਹੀਆਂ। ਮੇਰੇ ਤੇ ਮਾਸੀਆਂ ਨੇ ਦਰਖਾਸਤ ਕੀਤੀ ਵੀ ਸਾਡੀ ਵੱਲੋਂ ਸਾਡੀ ਭਣੇਵੀਂ ਵੀ ਮਰ ਗਈ ਆ ਤੇ ਸਾਡਾ ਜਵਾਈ ਵੀ ਮਰ ਗਿਆ, ਅਸੀਂ ਨਹੀਂ ਇਹਦੇ ਨਾਲ ਮੇਲ ਵਰਤ ਕੋਈ ਵੀ ਰੱਖਣਾ, ਅਸੀਂ ਅੱਜ ਤੋਂ ਇਹਨਾਂ ਨੂੰ ਛੱਡਿਆ ਵਾ। ਮੈਂ ਦਰਖਾਸਤ ਕੀਤੀ ਸਦਰ ਥਾਣੇ ਤੇ ਇਹਨਾਂ ਨੂੰ ਦਰਖਾਸਤ ਦੇ ਕੇ ਗਏ।
ਨਾ ਪੰਚਾਇਤ ਜਦੋਂ ਦਰਖਾਸਤ ਤੋਂ ਬਾਅਦ ਫਿਰ ਕੀ ਬਣਿਆ?
ਤੇ ਮੁੜ ਕੇ ਉਦੋਂ ਬਾਅਦ ਉਹਨਾਂ ਨੇ ਦਰਖਾਸਤ ਦੇ ਕੇ ਤੇ ਮਹੀਨੇ ਕੁ ਬਾਅਦ ਹੀ ਉਹ ਜਵਾਨੀ 10 ਦਿਨ ਨਹੀਂ ਰਹੀ, ਦਸਵੇਂ ਦਸਵੇਂ 11ਵੇਂ ਦਿਨ ਫੇਰ ਇੱਥੋਂ ਮੇਰੀ ਭੈਣ ਕੋਲੋਂ ਚਲੇ ਗਈ ਵੀ ਮੈਂ ਨਹੀਂ ਰਹਿਣਾ, ਮੈਂ ਮਾਸੀਆਂ ਕੋਲੇ ਚੱਲੀ ਆ, ਮੈਂ ਤੇਰੇ ਤੋਂ ਨਹੀਂ ਰਹਿਣਾ, ਤੇ ਮਾਸੀਆਂ ਕੋਲੇ ਗਈ।
ਨਾ ਫਿਰ ਬੱਚੀਆਂ ਤਾਂ ਦੇ ਦਿੰਦੇ।
ਹੁਣ ਮਾਸੀਆਂ ਬੱਚੀਆਂ ਮਹਾਰਾਜ ਉਹਨੇ ਖੜੀਆਂ ਹੀ ਨਹੀਂ ਆ। ਉਹ ਬੱਚੀਆਂ ਦਾ ਉਹ ਗੱਲ ਹੀ ਨਹੀਂ ਉਹਨੇ ਕੀਤੀ ਵੀ ਮੈਂ ਖੜਦੀਆਂ ਜਾਂ ਕਰਨੀਆਂ। ਕੁੜੀਆਂ ਤੇ ਮੇਰੇ ਕੋਲੇ ਹੀ, ਭੈਣ ਤੇ ਇਦਾਂ ਲੈ ਕੇ ਗਈ, ਲਾਗੇ ਪਿੰਡ ਆ ਭੈਣ ਦਾ ਵੀ ਚੱਲ ਮਨ ਹੋਰ ਦਾ ਹੋਰ ਹੋ ਜੂ, ਇਹਨੂੰ ਮੈਂ ਸ਼ਾਮੀ ਜਾਂ ਸਵੇਰੇ ਛੱਡ ਜਾਊਂਗੀ।
ਹੂੰ।
ਤੇ ਉਹਨੇ ਕੀ ਕੀਤਾ ਵੀ ਮਾਸੀਆਂ ਦੇ ਕੋਲ ਆ, ਤੇ ਮੈਂ ਗਿਆ ਵੀ ਆ, ਗੁੱਡੀਆਂ ਨੂੰ ਵੀ ਲੈ ਕੇ ਗਿਆ ਵਾਂ, ਤੇ ਮੈਂ ਤੇ ਮੇਰੀ ਛੋਟੀ ਭੈਣ ਅੰਮ੍ਰਿਤਸਰ ਹੀ ਵਿਆਹੀ ਆ ਉਹ। ਤੇ ਉਦੋਂ ਬਾਅਦ ਚ ਉਦੋਂ ਤੇ ਕੋਈ ਗੱਲ ਨਹੀਂ ਕੀਤੀ। ਦੂਜੇ ਚੌਥੇ ਦਿਨ ਉਹਨੂੰ ਮਿਲੀਆਂ ਬਾਜ਼ਾਰ ਦੇ ਵਿੱਚ ਤੇ ਆਂਦੀਆਂ ਸਾਡੇ ਘਰੇ ਨਹੀਂ ਲੈ ਕੇ ਆਉਣਾ, ਨਾ ਕੁੜੀਆਂ ਨੂੰ ਆਉਣਾ, ਨਾ ਮੇਜਰ ਆਵੇ ਤੇ ਨਾ ਤੂੰ ਆਈ।
ਤੇ ਹੁਣ ਤੁਸੀਂ ਕੀ ਚਾਹੁੰਦੇ ਤੂੰ?
ਮੈਂ ਕੀ ਚਾਹੁੰਦਾ ਜੀ, ਜਾਂ ਤੇ ਮੇਰੇ ਘਰੇ ਆਵੇ ਜੀ, ਮੈਂ ਤੇ ਆਪਣੇ ਘਰੇ ਲਿਆਉਣੀ ਚਾਹੁੰਦਾ ਵਾਂ, ਮੇਰੇ ਘਰੇ ਆਵੇ, ਆਪਣਾ ਬੱਚਿਆਂ ਨੂੰ ਸਾਂਭੇ, ਤੇ ਜਾਂ ਫਿਰ ਮੇਰੀਆਂ ਬੱਚੀਆਂ ਲਵੇ। ਤੇ ਕਿਉਂਕਿ ਮਾਂ ਤੋਂ ਬਿਨਾਂ ਬੱਚੀਆਂ ਤੁਹਾਨੂੰ ਪਤਾ ਨਹੀਂ ਬੰਦਾ ਕੀ ਸਾਂਭੂਗਾ। ਕੁੜੀ ਅੱਗੇ ਮੁਟਿਆਰ ਹੋ ਰਹੀ ਆ, ਮੈਂ ਨਾ ਉਹਨੂੰ ਨਵਾਉਣ ਜੋਗਾ ਵਿਚਾਰੀ ਨੂੰ, ਨਾ ਉਹਨੂੰ ਮੈਂ ਉਹਦਾ ਸਿਰ ਵਾਹੁਣ ਜੋਗਾ।
ਦੇਖ ਸਕਦੇ ਹੋ ਦੋਸਤੋ, ਮਾਂ ਨੂੰ ਬੱਚੀਆਂ ਦੀ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਯਾਰ ਦੇਖੋ ਹੁਣ ਬਾਪ ਮਟਿਆਰਾਂ ਧੀਆਂ ਨੂੰ ਕਿਵੇਂ, ਹੁਣ 10 11 ਸਾਲ ਦੀ ਆ, ਕਹਿੰਦਾ ਮੈਂ ਨਿਭਾਉਣ ਜੋਗਾ। ਚਲ ਅੱਗੇ ਮਟਿਆਰ ਵੀ ਹੋਊਗੀ, ਮਾਂ ਤੋਂ ਬਿਨਾਂ ਔਖਾ ਹੈ, ਜੇ ਤਾਂ ਉਹੀ ਮਰ ਜੇ ਫਿਰ ਤਾਂ ਵੱਖਰੀ ਗੱਲ ਹੈ, ਰੱਬ ਦਾ ਸ਼ੁਕਰ ਅਗਲਾ ਕਹਿੰਦਾ ਯਾਰ ਜਿਹੜਾ ਹੋ ਗਿਆ ਹੋ ਗਿਆ। ਹੁਣ ਮਾਂ ਨੂੰ ਯਾਦ ਵੀ ਕਰਦੀਆਂ ਨੇ ਬੱਚੀਆਂ, ਮਾਂ ਤੱਕ ਵੀਡੀਓ ਪਹੁੰਚਾ ਦਿਓ। ਮਾਂ ਨੂੰ ਵੀ ਬੇਨਤੀ ਹੈ ਕਿ ਯਾਰ ਤੂੰ ਵਾਪਸ ਆ ਜਾ ਜਾਂ ਬੱਚੀਆਂ ਨੂੰ ਲੈ ਜਾ ਨਾਲ, ਇਹ ਕਿਵੇਂ ਸਾਹਮੂ, ਬਾਹਰ ਕੰਮ ਧੰਦੇ ਤੇ ਵਗ ਜਾਂਦਾ, ਇਹ ਸ਼ੈੱਡਾਂ ਦਾ ਕੰਮ ਵੀ ਕਰਦਾ ਹੈ। ਉਹਦਾ ਨੰਬਰ ਹੈਗਾ ਉਹਦਾ ਨੰਬਰ ਹੈਗਾ?
ਹੈਗਾ ਵਾ ਜੀ। ਜੀ, ਨੰਬਰ ਉਹਨਾਂ ਦਾ ਨਹੀਂ ਹੈਗਾ ਜੀ ਉਹਦਾ।
ਨੰਬਰ ਤੇਰੇ ਘਰ ਵਾਲੀ ਦਾ? ਨਾ ਨੰਬਰ ਤਾਂ ਦੇ ਪਰ ਲੈ ਕੇ, ਉਹਦਾ ਫੋਨ ਨੰਬਰ ਤਾਂ ਦੇ ਕਿਤੋਂ ਲੈ ਕੇ।
ਹਾਂ, ਫੋਨ ਨੰਬਰ ਮੈਂ ਆਪਦੀ ਭੈਣ ਤੱਕ ਪਹੁੰਚਦਾ ਵਾਂ, ਨਿੱਕੀ ਤੱਕ, ਤੇ ਮੈਂ ਲੈ ਦਿੰਦਾ ਵਾਂ ਜੀ।
ਨੰਬਰ ਲੈ ਕੇ ਦੇ, ਫਿਰ ਕਰਾਂਗੇ ਗੱਲ ਉਹਦੇ ਨਾਲ ਅਸੀਂ।
ਠੀਕ ਹੈ ਜੀ।
ਹਾਂ, ਨੰਬਰ ਲੈ ਕੇ ਦੇ।
ਨੰਬਰ ਮੈਂ ਆਪਦੀ ਨਿੱਕੀ ਭੈਣ ਤੋਂ ਲੈ ਕੇ ਤੇ ਤੁਹਾਨੂੰ ਦੇ ਦਿੰਦਾ ਵਾਂ, ਤੇ ਇਹਦੀਆਂ ਮਾਸੀਆਂ ਦਾ ਨਾਂ ਨੂੰ ਜੇ ਲੈਣਾ ਵਾ ਤੇ ਉਹ ਲੈ ਸਕਦੇ ਜੀ।
ਨਾ ਮਾਸੀਆਂ ਦਾ ਤਾਂ ਫੇਰ ਲਵਾਂਗੇ, ਫਿਰ ਪਹਿਲਾਂ ਗੱਲ ਹੀ ਕਰ ਲਾਂਗੇ ਮਾਸੀਆਂ ਨਾਲ। ਮਾਸੀਆਂ ਦਾ ਨੰਬਰ ਵੀ ਲੈ ਲੈ, ਕੋਈ ਦਾ ਵੀ ਲੈ ਲੈ।
ਠੀਕ ਹੈ ਜੀ।
ਹਾਂ, ਨੰਬਰ ਲੈ ਕੇ ਦੇ।
ਠੀਕ ਹੈ ਜੀ।
ਠੀਕ ਹੈ ਬਾਈ।